ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ 5 ਕਿਲੋਮੀਟਰ ਦੀ ਦੂਰੀ ਆ ਪਿੰਡ ਢੋਟੀਆਂ, ਤੁਸੀਂ ਖਾਸ ਪਹੁੰਚ ਕਰਨੀ ਆ। ਸ਼ੇਰੋਂ ਤੋਂ ਵੀ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਆ। ਵੀਰ ਹਰਜੀਤ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਜਿੰਨੇ ਨਗ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾ, ਇੱਕ ਨੀਲੀ ਦਾ ਕੱਟਾ ਤੁਸੀਂ ਦੇਖ ਰਹੇ ਜੇ। ਲਾਸਟ ਵਿੱਚ ਆਪਾਂ ਜਾਣਕਾਰੀ ਪੂਰੀ ਸਾਂਝੀ ਕਰ ਦਿਆਂਗੇ ਤੁਹਾਡੇ ਨਾਲ, ਪੂਰੀ ਇਨਫੋਰਮੇਸ਼ਨ ਲੈ ਕੇ। ਇੱਧਰ ਮੱਝਾਂ ਝੋਟੀਆਂ ਦੀ ਜੇਕਰ ਆਪਾਂ ਗੱਲ ਕਰ ਲਈਏ, ਦੋ ਝੋਟੀਆਂ ਜਿਹੜੀਆਂ ਮੱਝਾਂ ਦੋਸਤੋ ਇਹ ਗੱਭਣ, ਇੱਕ ਝੋਟੀ ਬਿਲਕੁਲ ਸੂਈ ਸਵਾਈ ਆ, ਤਾਜੀ ਸੂਈ ਆ। ਪੂਰੀ ਡਿਟੇਲ, ਪੂਰਾ ਰਿਕਾਰਡ ਮਿਲਕ ਦਾ, ਕੀ ਰੇਟ ਪੜਤੇ ਰਹਿਣ ਵਾਲੇ ਆ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। 29 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਦੇ 10 ਵਜੇ ਦਾ। ਬਾਕੀ ਜਿੰਨੇ ਨਗ ਵੀ ਦਿਖਾਉਣੇ ਆ ਦੋਸਤੋ, ਜਿੰਨੇ ਪਸ਼ੂ ਵੀ ਦਿਖਾਵਾਂਗੇ, ਨਰਕ ਪਰਖਾ ਤਸੱਲੀ ਆ ਮੇਰਾ ਵੀਰ ਘਰ ਆਣ ਕੇ। ਆਪਾਂ ਹਰ ਵਾਰ ਆਪਣੀ ਬੇਨਤੀ ਹੁੰਦੀ ਸਾਰੇ ਖਰੀਦਦਾਰ ਫਾਰਮਰ ਵੀਰਾਂ ਦੇ ਅੱਗੇ ਵੀ ਚੋ ਕੇ ਪਸਮਾ ਕੇ ਤਸੱਲੀ ਜਿਹੜੀ ਆ ਸੂਏ ਸਵਾਈ ਨਗ ਦੀ ਜ਼ਰੂਰ ਕਰ ਲਿਆ ਕਰੋ ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਜਿਹੜੀ ਤਸੱਲੀ ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਆਓ ਲੈਂਦੇ ਹਾਂ ਵਧੇਰੇ ਡਿਟੇਲ ਓਨਰ ਵੀਰ ਹਰਜੀਤ ਸਿੰਘ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਹਰਜੀਤ ਬਾਈ, ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਠੀਕ ਆ। ਅੱਛਾ ਹਰਜੀਤ, ਅੱਜ ਆਪਣੇ ਕੋਲ ਟੋਟਲ ਵੀਰੇ ਜਿਹੜੇ 6 ਨਗ ਨੇ?
ਹਾਂਜੀ ਵੀਰ ਜੀ, 6 ਨਗ ਆਪਣੇ ਕੋਲ ਅੱਜ।
ਤੇ ਦੋ ਵਹਿੜਾਂ ਜਿਹੜੀਆਂ ਉਹ ਵੀ ਸੂਈਆਂ ਸਵਾਈਆਂ ਨੇ?
ਹਾਂਜੀ, ਦੋ ਵਹਿੜਾਂ ਸੂਈਆਂ ਤੇ ਇੱਕ ਆਪਣੀ ਪਹਿਲਣ ਝੋਟੀ ਸੂਈ ਆ।
ਅੱਛਾ ਜੀ।
ਦੋ ਮੱਝਾਂ ਗੱਭਣ, ਇੱਕ ਕੱਟਾ ਨੀਲੀ ਦਾ ਵੀ।
ਇੱਕ ਕੱਟਾ ਨੀਲੀ ਦਾ ਆ ਗਿਆ।
ਹਾਂਜੀ ਹਾਂਜੀ।
ਲੈ ਵੀ ਤੇ ਹਰਜੀਤ, ਪਹਿਲੇ ਨੰਬਰ ਤੋਂ ਸ਼ੁਰੂਆਤ ਜਿਹੜੀਆਂ ਇਹਨਾਂ ਦੋਵਾਂ ਗੱਭਣਾਂ ਤੋਂ ਕਰ ਲਈਏ ਆਪਾਂ।
ਹਾਂਜੀ ਵੀਰ ਜੀ।
ਤੇ ਗੱਭਣ ਆਪਣੇ ਕੋਲ ਜਿਹੜੀਆਂ ਇਹ ਮੱਝਾਂ ਨੇ, ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਖੜੀ ਆਪਣੀ, ਇਹਦੀ ਡਿਟੇਲ ਕੀ ਆ?
ਸੰਧੂ ਸਾਹਿਬ, ਸੂਆ ਦੂਜਾ ਤੇ ਪੱਖ ਜਫਰਾਬਾਦੀ ਰੱਖਦੀ ਆ।
ਅੱਛਾ। ਅੱਛਾ ਜੀ।
ਹਾਂਜੀ। ਤੇ
ਲਓ ਵੀ ਸੂਆ ਦੂਜਾ ਦੋਸਤੋ, ਠੀਕ ਆ। ਸਿੰਗ ਥੋੜਾ ਜਿਹਾ ਸਾਈਡਾਂ ਨੂੰ ਹੋ ਕੇ ਤੇ ਬਿਲਕੁਲ ਗੁਲਾਈ ਕੀਤੀ ਆ, ਥੋੜਾ ਜਿਹਾ ਖੁੱਲਾ ਸਿੰਗ ਵੀ ਤੁਸੀਂ ਮੰਨ ਸਕਦੇ ਜੀ। ਚੌੜੇ ਮੱਥੇ ਦੀ ਆ, ਜਿਵੇਂ ਕਿ ਜਫਰਾਬਾਦੀ ਦਾ ਆਪਾਂ ਸਿੰਗ ਦੇਖਦੇ ਆ, ਠੀਕ ਆ ਜੀ, ਚੌੜਾ ਮੱਥਾ। ਹਾਈਟ ਕੱਦ ਦੀ ਜੇਕਰ ਆਪਾਂ ਗੱਲ ਕਰ ਲਈਏ, ਮੇਰਾ ਦੱਸਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਤੁਰਨਾ ਹੋ ਸਕਦਾ ਵੀਡੀਓ ਤੇ ਕਿਸੇ ਵੀਰ ਦਾ ਜੱਜਮੈਂਟ ਕਰਨਾ ਔਖਾ ਜੇ। ਕੱਦ ਵੱਡਾ ਝੋਟੀ ਦਾ, ਵੱਡੇ ਕੱਦ ਦੇ ਵਿੱਚ ਆ, ਦੂਜਾ ਸੂਆ ਸੂਣੀ ਆ। ਤੇ ਹਰਜੀਤ ਭਾਈ, ਇਹਦੇ ਦਿਨ ਕਿੰਨੇ ਕੁ ਵੈਸੇ ਪਏ ਸੂਆ?
ਸੰਧੂ ਸਾਹਿਬ, ਉਹਨਾਂ ਨੇ ਆਪਾਂ ਨੂੰ ਆਖਿਆ ਸੀ 15 ਦਿਨ।
ਅੱਛਾ ਜੀ।
ਠੀਕ ਹੈ ਜੀ, ਇਹਨੂੰ 5-6 ਦਿਨ ਆਪਾਂ ਨੂੰ ਲਿਆਂਦੀ ਨੂੰ ਹੋ ਗਏ ਆ। ਹੁਣ ਕੋਈ 9-10 ਦਿਨ ਵੀਰ ਮੰਨ ਸਕਦਾ, ਪਹਿਲਾਂ ਵੀ ਸੂ ਸਕਦੀ ਆ, ਬਾਅਦ ਵੀ ਸੂ ਸਕਦੀ।
ਠੀਕ ਹੈ, ਠੀਕ ਹੈ ਜੀ।
10 ਦਿਨ ਦਾ ਆਈਡੀਆ ਆਪਾਂ ਰੱਖ ਕੇ ਚੱਲਦੇ ਆ ਵੀ 10 ਦਿਨ ਇਹਨੇ ਖੜਨੇ ਆ।
10 ਕੁ ਦਿਨ।
ਹਾਂਜੀ, 8 ਲੈ ਜੇ, 10 ਲੈ ਜੇ, ਇੰਨੇ ਨਾਰਮਲ ਰਹਿੰਦੇ ਆ ਇਹਦੇ।
ਲਓ ਦੋਸਤੋ, 8-10 ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਇੱਕ ਵਾਰੀ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣਾਂ ਤੋਂ ਉਹਨਾਂ ਦੀ ਦਿਖਾ ਦਿੰਨੇ ਆ ਵੀ ਮੋਟੇ ਤੌਰ ਤੇ ਸਾਰੇ ਵੀਰਾਂ ਨੂੰ ਇੱਕ ਆਈਡੀਆ ਹੋ ਜਾਊਗਾ ਥਣ ਥੁਣ ਦਾ ਸਾਈਜ਼, ਵਿਰਲ ਬੁਰਲ ਕਿੰਨੀ ਕੁ ਆ। ਤੁਸੀਂ ਵੇਖੋ, ਠੀਕ ਹੈ ਜੀ। ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਸੱਜੇ ਖੱਬਿਓਂ ਬੈਕ ਸਾਈਡ ਤੋਂ ਜਿਹੜੇ ਬੰਨਿਓ ਮਰਜ਼ੀ ਤੁਸੀਂ ਦੇਖੋ।
ਸੰਧੂ ਸਾਹਿਬ, ਵਿਰਲ ਬਹੁਤ ਜ਼ਿਆਦਾ ਵਾ ਗਾਲੇ ਥਣਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਵਿਰਲ ਆ ਨਾ, ਮਗਰਲੇ ਵੀ ਬੜੇ ਐ ਬਰਾਬਰ ਤੇ ਲੱਗੇ ਆ।
ਆ ਲਓ ਜੀ, ਨਾ ਲਓ ਜੀ, ਠੀਕ ਆ। ਸੋ ਵਿਰਲ ਬੁਰਲ ਚੰਗੀ ਸਪੈਸ਼ਲ ਆ, ਠੀਕ ਆ ਜੀ। ਕੱਦ ਵੱਡਾ, ਸਿੰਗਲ ਹੱਡੀ ਦੇ ਵਿੱਚ ਆ, ਫੇਸ ਕੁਆਲਿਟੀ ਚੰਗੀ
ਬਾਕੀ ਢਿੱਲਾ ਢੁੱਲਾ ਜਿਹਾ ਲਮਕਦੀ ਫਿਰਦੀ ਪੂਰੀ।
ਹਾਂ ਬਿਲਕੁਲ।
ਸੋ 8-10 ਕੁ ਦਿਨਾਂ ਦਾ ਜੇ ਆਈਡੀਆ ਪਿਆ ਹੈ ਦੋਸਤੋ ਸੂਣ ਦੇ ਵਿੱਚ, ਉਹਦੇ ਅਕੋਰਡਿੰਗ ਸੋਹਣਾ ਬਣ ਜੂ ਕਰਮਾਂ ਵਾਲੀ, ਖੁੱਲ ਜੂਗੀ ਲੇਵੇ ਲੂਵੇ ਵਾਲੇ ਪਾਸਿਓਂ।
ਹਾਂਜੀ,
ਹਰਜੀਤ ਵੀਰੇ ਲਿਆਓ ਖੋਲ ਕੇ ਕਰੀਏ ਸਾਹਮਣੇ ਪੇਸ਼।
ਰਾਜੂ
ਖੋਲ ਦੋ ਜੀ। ਠੀਕ ਹੈ। ਸੋ ਸੋਹਣੇ ਸਰੀਰਕ ਢਾਂਚੇ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਚੌੜੇ ਪੁੱਠੇ ਪੱਠੇ ਦੀ, ਠੀਕ ਆ ਜੀ। ਇੱਕ ਵਾਰੀ ਤੋੜ ਕੇ ਲੰਬਾ ਆਪਾਂ ਤੁਹਾਨੂੰ ਦਿਖਾ ਦਈਏ, ਵਧੇਰੇ ਗੱਲਬਾਤ ਸਮਝ ਆ ਜੂਗੀ। ਬਾਕੀ ਚੰਗੀ ਪਲੀ ਪਲੋਸੀ ਵੀ ਚੰਗੀ ਆ, ਬਾਕੀ ਕੱਦ ਦੇ ਹਿਸਾਬ ਨਾਲ ਵਜਨ ਵਜਨ ਵੀ ਚੰਗਾ, ਠੀਕ ਆ। ਆਹ ਦੇਖੋ ਜੀ।
ਇੱਧਰ ਲਾਇਆ।
ਹਰਜੀਤ ਭਾਈ, ਬਾਕੀ ਟਿੱਪਣ ਟੁੱਪਣ ਤੇ ਬਾਕੀ ਭਾਰ ਪਿੱਛੇ ਦੀ ਦੂਜੀ ਤੀਜੀ।
ਸੰਧੂ ਸਾਹਿਬ ਪੋਲੀ ਬਹੁਤ ਜ਼ਿਆਦੀ ਆ, ਟਿੱਪਣਾ ਪਾਵਰ ਆ ਗਏ ਵੇਖੀ, ਚਾਰੇ ਤਾਂ ਐ ਮੋਘਿਆਂ ਚੱਲਦੇ ਆ।
ਅੱਛਾ ਜੀ, ਠੀਕ ਹੈ ਜੀ,
ਤੇ ਕੋਈ ਵੀਰ ਭਰਾ ਆਪਣੀ ਐ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ। ਇਹਦਾ ਸੰਧੂ ਸਾਹਿਬ ਪਹਿਲੇ ਸੂਏ ਦਾ ਮਤਲਬ 12 ਤੋਂ ਪਲੱਸ ਚੱਲੀਏ ਨਾਰਮਲ ਜੀ।
ਠੀਕ ਹੈ ਜੀ। ਪਹਿਲਣ, ਠੀਕ ਆ।
ਹਾਂਜੀ, ਐਤਕੀ ਉਮੀਦ ਆ ਕਿ 14-15 ਤੋਂ ਪਲੱਸ ਚੱਲੂਗੀ, ਬਾਕੀ ਅਗਲੇ ਦੀ ਸੇਵਾ ਵੀਰ ਜੀ, ਆਪਾਂ ਇਸ ਚੀਜ਼ ਦਾ ਨਹੀਂ ਆਪਾਂ ਬਹੁਤਾ ਜ਼ਿਆਦਾ ਕਹਿੰਦੇ।
ਬਾਕੀ ਸੇਵਾ ਡਿਪੈਂਡ ਕਰਦੀ ਹੈ। ਹਰਜੀਤ ਮੁੱਲ ਕੀ ਕਰਦਾ ਵੀਰ ਝੋਟੀ ਦਾ?
ਮੁੱਲ ਵੀਰ ਜੀ 1,10,000 ਤੋਂ ਮਾਨਤਾਨ ਕਰਾਂਗੇ।
1.10 ਦੇ ਵਿੱਚੋਂ।
ਹਾਂਜੀ
ਲਓ ਜੀ, 1,10,000 ਦੇ ਵਿੱਚੋਂ ਦੋਸਤੋ ਛੋੜ ਚੱਪਾ ਮਾਨਤਾਨ ਹੋ ਜਾਊਗਾ। ਬਾਕੀ ਖਰੀ ਆ ਕਰਮਾਂ ਵਾਲੀ, ਜਿੰਨੇ ਵੀ ਆ ਸਾਰੀ ਖਰੀ ਆ, ਠੀਕ ਆ। ਸੋ ਕੋਈ ਵੀਰ ਆਪਦੀ ਵੰਡ ਲਾ ਸਕਦਾ, ਆਪਦੀ ਵਿਉਂਤ ਤੁਸੀਂ ਲਾ ਸਕਦੇ ਜੇ। ਸੋ ਇਹ ਪਹਿਲੇ ਨੰਬਰ ਤੇ ਝੋਟੀ ਆ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ, ਲੇਵਾ ਹਵਾਨਾ ਸੋਹਣਾ ਬਣਾ ਲੂਗੀ। 8-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋਊਗੀ ਸੂਣ ਦੀ। ਲੈ ਵੀ ਹਰਜੀਤ ਭਾਈ, ਅੱਗੇ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਵੀਰ।
ਹਾਂਜੀ ਸੰਧੂ ਸਾਹਿਬ ਸੂਆ ਦਾ ਤੀਜਾ ਜੀ, ਠੀਕ ਹੈ ਜੀ, ਤੀਜਾ ਸੂਆ ਸੂਣ ਜਾ ਰਹੀ ਆ, ਦਿਨ ਕੋਈ ਤਕਰੀਬਨ 4-5 ਕੱਢੂਗੀ।
ਅੱਛਾ ਜੀ, ਅੱਛਾ ਜੀ,
ਪਹਿਲਾਂ ਵੀ ਸੂ ਸਕਦੀ ਆ, 4-5 ਇਹਦੇ 4 ਰਹਿੰਦੇ ਉਹਦਾ ਮੇਰੇ ਅਕੋਰਡਿੰਗ ਜੋ ਉਹਨਾਂ ਦੱਸਿਆ 4 ਰਹਿੰਦੇ ਆ।
ਠੀਕ ਹੈ ਜੀ। ਲਓ ਜੀ, 4 ਕੁ ਦਿਨ
ਤੇ ਪਿੱਠ ਪੂੜਾ ਦੀ ਬਹੁਤ ਜ਼ਿਆਦਾ ਐ ਬਣਤਰ ਪਿੱਛੋਂ ਐ ਕਿੱਦਾਂ ਚਗਾਠਾ ਕਿੱਡਾ ਸੋਹਣਾ ਲੱਗਾ ਇਹਨੂੰ।
ਆ। ਲਓ ਵੀ, ਠੀਕ ਆ।
ਹਾਂਜੀ,
ਸੋ ਚੌੜੇ ਪੁੱਠੇ ਦੀ ਆ ਦੋਸਤੋ, ਤਕਰੀਬਨ ਕੋਈ 2.5 2.5 ਫੁੱਟ ਚੌੜਾ ਪੁੱਠਾ।
ਮੂੰਹ ਮੱਥਾ ਸਿੰਗ ਸੰਗ ਮੇਰੇ ਵੀਰ ਵੇਖ ਲੈਣ।
ਅੱਛਾ ਹਰਜੀਤ, ਸੂਆ ਦੂਜਾ ਕਿ ਤੀਜਾ ਹੋ ਸਕਦਾ?
ਤੀਜਾ ਸੰਧੂ ਸਾਹਿਬ ਤੀਜਾ।
ਤੀਜਾ ਸੂਆ।
ਹਾਂਜੀ ਤੀਜਾ ਵੀਰ ਜੀ।
ਲਓ ਜੀ, ਤੀਜਾ ਸੂਆ, ਬਿੱਲੀ ਮਣਕੀ ਅੱਖ ਆ, ਠੀਕ ਆ ਜੀ। ਤੇ ਮੱਥੇ ਬੱਲ ਤੇ ਨਿਸ਼ਾਨੀਆਂ ਨਿਸ਼ੂਨੀਆਂ ਵੀ ਜਿਵੇਂ ਥੋੜਾ ਕਿਤੇ ਨਾ ਕਿਤੇ ਪਸ਼ੂ ਕ੍ਰਾਸ ਹੋ ਜਾਂਦਾ ਨੀਲੀ ਤੇ ਮਾਲੀ ਤੋਂ।
ਹਾਂਜੀ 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 ਇਹਨਾਂ ਕੇ ਸੰਧੂ ਸਾਹਿਬ ਇਹ ਤੋਂ ਬੱਚੇ ਨੀਲੀ ਦੇ ਲੈ ਲੈ ਨੀਲੀ ਦੇ ਮਿਲ ਜਾਣਗੇ, ਮੋਹਰਾ ਦੇ ਲੈ ਲੈ ਮੋਹਰਾ ਦੇ ਮਿਲ ਜਾਣਗੇ।
ਬਾਕੀ ਮਗਰਲੇ ਖੋਲ ਜਿਹੜੇ ਧੋਤੇ ਆ, ਠੀਕ ਆ। ਹਾਂ ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਤੇ ਬਾਕੀ ਐ ਸਾਫ ਥੱਲਿਓਂ ਐ ਸੰਧੂ ਸਾਹਿਬ 4 ਦਿਨ ਬਾਕੀ ਆ, ਉੱਤੇ ਵੀ ਲੈ ਸਕਦੀ ਆ।
ਤੇ ਹਰਜੀਤ ਭਾਈ ਦੇਣੇ ਤੇ ਹਫਤਾ ਲੈਂਦੀ ਹੈ ਜੇ? ਠੀਕ ਹੈ ਜੀ,
4 ਦਿਨ ਤੇ ਆਪਣੇ ਜਿਹੜੇ ਉਹ ਰਹਿੰਦੇ ਆ ਨਾ, ਜਿਹੜੇ ਵੀਰਾਂ ਨਾਲ ਦੱਸੇ ਆ।
ਠੀਕ ਹੈ ਜੀ, ਠੀਕ।
ਹਾਂਜੀ
ਲਓ ਦੋਸਤੋ, 4 ਕੁ ਦਿਨ ਪੈਂਡਿੰਗ ਆ, ਠੀਕ ਹੈ ਜੀ, 4 ਦਿਨ ਲੈਫਟ ਇਸ ਮੱਝ ਦੇ ਸੂਣ ਦੇ ਵਿੱਚ। ਕੱਦ ਤਕਰੀਬਨ ਇਹਦਾ ਵੀ ਤੁਸੀਂ ਵੱਡਾ ਹੀ ਮੰਨ ਕੇ ਸੌਦਾ ਕਰ ਲਿਓ, ਵੈਸੇ ਮੀਡੀਅਮ ਤੋਂ ਉੱਚੀ ਹਾਈਟ ਆ। ਮੀਡੀਅਮ ਇੱਕ ਨਾਰਮਲ ਆਪਾਂ ਮੱਝਾਂ ਵੇਖਦੇ ਆ, ਨਾ ਬਹੁਤੀਆਂ ਵੱਡੀਆਂ ਨਾ ਛੋਟੀਆਂ, ਉਸ ਹਾਈਟ ਦੀ ਜੇਕਰ ਆਪਾਂ ਗੱਲ ਕਰ ਲਈਏ ਉਹਦੇ ਨਾਲੋਂ ਉੱਚੀ ਹਾਈਟ ਆ ਇਸ ਮੱਝ ਦੀ, ਠੀਕ ਆ। ਤੇ ਬਾਕੀ ਲੇਵਾ ਲੂਵਾ ਸੋਹਣਾ ਤਿਆਰ ਕਰ ਰਹੀ ਆ, ਜਿੰਨਾ ਕੁ ਅੱਗੇ ਓਨਾ ਕੁ ਪਿੱਛੇ ਬਣਾ ਕੇ ਤਿਆਰ ਕਰੂਗੀ, ਜਿਹੋ ਜਿਹਾ ਹਵਾਨੇ ਦਾ ਸਟਰਕਚਰ ਆ। ਆ ਲਓ ਜੀ,
ਲੰਬੀ ਲੈ ਜਾ ਕਰਕੇ ਮੀਟਰ ਤੱਕ ਲੈ ਜਾ।
ਠੀਕ ਆ। ਸੋ ਚਾਲ ਚੂਲ ਜਿਹੜੀ ਦੋਸਤੋ ਬਿਲਕੁਲ ਸੋਹਣੀ ਚਾਲ ਆ, ਅਗਲੇ ਖੁਰਾਂ ਦੇ ਬਿਲਕੁਲ ਜਿਹੜੇ ਮਗਰਲੇ ਖੁਰ ਆ ਤੁਸੀਂ ਵੇਖੋ, ਠੀਕ ਹੈ ਜੀ। ਚਾਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ। ਲਿਆਓ ਜੀ। ਅੱਛਾ ਹਰਜੀਤ ਵੀਰੇ, ਇਹਦਾ ਫਿਰ ਮੁੱਲ ਕੀ ਕਰਦੇ ਪਏ ਆ?
ਸੰਧੂ ਸਾਹਿਬ, ਇਹਦਾ ਮੁੱਲ ਆ 1.5।
ਅੱਛਾ।
ਠੀਕ ਹੈ ਜੀ, ਤੇ ਉਹਦੇ ਚੋਂ ਮਾਣ ਤਾਨ ਕਰ ਦਾਂਗੇ।
ਇੱਕ ਪੰਜ ਚੋਂ?
ਹਾਂਜੀ।
ਠੀਕ ਹੈ ਜੀ। ਲਓ ਵੀ 1,05,000 ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਸੌਦਾ ਕਰਦਾ ਹੈ, ਠੀਕ ਹੈ ਜੀ। ਖੁੱਲੇ ਮਾਣ ਤਾਨ ਹੋ ਜਾਣਗੇ ਪਸ਼ੂਆਂ ਦੇ, ਕੋਈ ਫਿਕਸ ਰੇਟ ਨਹੀਂ, ਥੋੜਾ ਬਹੁਤਾ ਕਿਸੇ ਵੀਰ ਦਾ ਘਰ ਆਏ ਦਾ ਜੋ ਵੀ ਗੁੰਜਾਇਸ਼ ਵਿੱਚੋਂ ਉਹ ਮਾਣ ਤਾਨ ਹੋ ਜਾਊਗਾ।
ਹਾਂਜੀ ਹਾਂਜੀ, ਪੂਰਾ ਹੋਊਗਾ ਜੀ।
ਬਾਕੀ ਬਖਾਲਾ ਬਖੂਲਾ ਕਾਫੀ ਸੋਹਣਾ ਤਿਆਰ ਕਰ ਰਹੀ ਹੈ ਕਰਮਾਂ ਵਾਲੀ। ਆ ਲਓ, ਲਾ ਦੂਗੀ ਡੱਕੇ ਹਵਾਨੇ ਲੇਵੇ ਵਾਲੇ ਪਾਸਿਓਂ ਦੋਸਤੋ, ਜਦੋਂ ਆਵਾਂ ਧਾਵਾਂ ਤੇ ਆ ਗਈ, ਬਿਲਕੁਲ ਨੇੜੇ ਆ ਗਈ ਸੂਣ ਦੇ। ਤੇ ਹਰਜੀਤ, ਅੱਗੇ ਜਿਹੜੀ ਇਹ ਝੋਟੀ ਸੂਈ ਹੈ ਆਪਣੇ ਕੋਲ?
ਸੰਧੂ ਸਾਹਿਬ, ਇਹ ਪਹਿਲਾ ਸੂਆ ਸੂਈ ਆ, ਮੂੰਹ ਚਾਰ ਦੰਦ ਆ ਜੀ।
ਅੱਛਾ ਜੀ।
ਠੀਕ ਹੈ ਜੀ। ਆਪ ਇਹ ਸਰਕਾਰੀ ਸੀਮਨ ਦੀ ਆ, ਪਿੱਛੇ ਮਹਾਂਬਲੀ ਦਾ ਬੱਚਾ।
ਠੀਕ ਹੈ ਜੀ।
ਹਾਂਜੀ, ਕੱਟੀ ਆ ਜੀ।
ਲਓ ਵੀ ਦੋਸਤੋ, ਸਰਕਾਰੀ ਸੀਮਨ ਦੀ ਹੈ ਆਪ ਝੋਟੀ, ਸਿੰਗੀ ਸੁੰਗੀ ਬਿਲਕੁਲ ਛੋਟੀ ਜੀ ਆ, ਪਹਿਲਣ ਸੂਈ ਹੈ, ਬਿਲਕੁਲ ਲਵੀ ਜੀ ਝੋਟੀ ਜਾਪਦੀ ਆ, ਠੀਕ ਆ।
ਹਾਂਜੀ।
ਤੇ ਮਗਰ ਵੀ ਇਹਦੇ ਕੱਟੀ ਆ ਮਹਾਂਬਲੀ ਦੀ।
ਮਹਾਂਬਲੀ ਦੀ ਕੱਟੀ ਆ ਸੰਧੂ ਸਾਹਿਬ।
ਲਓ ਜੀ, ਆਹ ਕੱਟੀ ਆ, ਠੀਕ ਆ ਜੀ। ਤੇ ਸੂਆ ਕਿੰਨੇ ਦਿਨਾਂ ਦਾ ਹਰਜੀਤ?
ਸੰਧੂ ਸਾਹਿਬ, ਇਹ 17 ਤਰੀਕ ਦੇ ਲਾਗੇ ਬੰਨੇ ਸੂਈ ਆਈ, 16 17 ਲਾਗੇ ਬੰਨੇ।
ਲਓ ਜੀ।
ਹਾਂਜੀ।
16 17 ਮਾਰਚ ਦੇ?
ਹਾਂਜੀ ਹਾਂਜੀ, ਮਾਰਚ।
ਮਤਲਬ ਕਿ ਹੋ ਗਏ ਇੱਥੇ 15 14 ਕੁ ਦਿਨ।
14 15 ਦਿਨ ਹੋ ਗਏ ਆ ਜੀ। ਮੈਲੇ ਦੇ ਝੋਟੀ ਤੁਰ ਪਈ ਆ, ਕੱਲ ਦੀ ਮੈਲਾ ਸ਼ੁਰੂ ਕੀਤਾ ਇਹਨੇ।
ਠੀਕ ਹੈ। ਹਾਂ, ਠੀਕ ਹੈ,
ਤੇ ਦੁੱਧ ਇਸ ਵੇਲੇ 8 ਲੀਟਰ ਆ, 10 ਤੋਂ ਬਾਅਦ ਚੱਲੂਗੀ ਨਾਰਮਲ ਮੈਲੇ ਮੂਲੇ ਤੋਂ ਕਲੀਅਰ ਕਰਕੇ।
ਠੀਕ ਹੈ ਜੀ, ਠੀਕ ਹੈ। ਮਤਲਬ ਕਿ ਹੁਣ 8 ਲੀਟਰ ਹੈਗਾ।
8 ਲੀਟਰ ਦੁੱਧ ਹਾਂਜੀ ਹੈਗਾ ਜੀ। ਤੇ ਬਾਕੀ ਠੰਡੀ ਧੀਰੀ ਆ, ਕੋਈ ਨਹੀਂ ਆ ਕਿ ਬੱਚਾ ਨਹੀਂ ਲੈਣਾ ਜਾਂ ਕਿੱਦਾਂ ਵੀ ਆ, ਆਰਾਮ ਨਾਲ ਬੱਚੇ ਨੂੰ ਤੇ ਆਪ ਆਵਾਜ਼ਾਂ ਮਾਰਦੀ ਆ ਨਾ।
ਠੀਕ ਹੈ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, 8 ਲੀਟਰ ਕੋਈ ਮੰਨ ਕੇ ਵੀਰ ਸੌਦਾ ਕਰ ਸਕਦਾ। ਅੱਜ ਕੋਈ 14 ਕੁ ਦਿਨਾਂ ਦੀ ਸੂਈ ਹੈ, 14 ਨਹੀਂ ਤੇ 15 ਕੁ ਦਿਨਾਂ ਦੀ ਸੂਈ ਹੈ, ਠੀਕ ਹੈ ਜੀ। ਤੇ ਬਾਕੀ ਮਿਲਣ ਮਿਲਾਉਣ ਜਿੱਦਾਂ ਪਹਿਲਾਂ ਝੋਟੀ ਆ, ਬੱਚੇ ਪੁੱਛਦੇ ਨੇ ਬਿਲਕੁਲ ਹੱਸ ਕੇ।
ਬਾਕੀ ਪੋਲੀ ਬੜੀ ਸੰਧੂ ਸਾਹਿਬ। ਮੈਂ ਨਾ ਬਾਬਾ ਜੀ ਕੋਈ ਚੱਕਰ ਨਹੀਂ ਆ, ਭਾਵੇਂ ਇਹਨੇ ਹੁਣੇ ਬੱਚਾ ਲਾ ਕੇ 11 ਵਜੇ ਚੋਲੋ, 12 ਵਜੇ ਚਲੋ, ਜਦੋਂ ਆਪਾਂ ਲਿਆਂਦੀ ਆ, ਆਪਾਂ 11 ਵਜੇ ਸੌਦਾ ਉਹਨਾਂ ਨਾਲ ਕਰਕੇ ਤੇ 11:30 12 ਵਜੇ ਬੱਚਾ ਲਾਤਾ ਸੀ ਤੇ ਕਰਮ ਵਾਲੀ ਨੇ ਲੱਤਾਂ ਤੋਂ ਲੱਤ ਨਹੀਂ ਚੁੱਕੀ।
ਠੀਕ ਆ।
ਹਾਂਜੀ, ਬਹੁਤ ਵਧੀਆ ਸੰਧੂ ਸਾਹਿਬ।
ਹਰਜੀਤ, ਚੋਣ ਚਾਣ ਕਿਵੇਂ ਚੌ ਥਣਾਂ ਦੀ ਫਿਰ?
ਇਹ ਇੱਕ ਤੇ ਧਾਰ ਨਾਲ ਧਾਰ ਬਰਾਬਰ ਆ, ਬਾਕੀ ਦੂਜੀ ਗੱਲ ਆ ਪੋਲੀ ਬਹੁਤ ਜ਼ਿਆਦੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਵੀ ਪੋਲੀ ਆ, ਧਾਰ ਧੁਰ ਵੀ ਮੋਟੀ ਆ, ਠੀਕ ਹੈ ਜੀ।
ਤੇ ਬੱਚੇ ਦੀ ਵੀ ਹਾਈਟ ਵੀ ਐਕਸਟਰਾ ਆਰਡੀਨਰੀ ਆ।
ਤੇ ਠੀਕ ਹੈ ਜੀ, ਬੱਚਾ ਵੀ ਮਗਰ ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ, ਠੀਕ ਆ।
ਹਾਂਜੀ,
ਤੇ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਨੇੜਿਓਂ ਦਿਖਾ ਦਈਏ। ਆਹ ਲਓ ਜੀ, ਠੀਕ ਆ, ਆਹ ਲਓ, ਆਹ ਠੀਕ ਆ। ਸੋ ਥਣਾਂ ਥੁਣਾਂ ਦੀ ਤੁਸੀਂ ਇੱਕ ਵਾਰੀ ਵੇਖੋ, ਪੂਰਾ ਹੱਥੀਂ ਚਵਾਈ ਦਾ ਥਣ ਆ ਤੇ ਕੱਦ ਝੋਟੀ ਦਾ ਚੰਗਾ, ਠੀਕ ਆ ਜੀ, ਕੱਦ ਚੰਗਾ,
ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਸੰਧੂ ਸਾਹਿਬ ਮੈਨੂੰ।
ਛੋਟਾ ਜਿਹਾ ਸਿੰਗ ਆ, ਬਿਲਕੁਲ ਐਨ ਖੁੱਤੀ ਦੇ ਵਿੱਚ ਲੱਗਾ।
ਹਾਂਜੀ,
ਲਿਆ ਵੀਰ ਖੋਲ ਕੇ ਤੋਰ ਦਈਏ ਵੀ।
ਧਿਆਨ ਨਾਲ ਭੱਜੇ ਨਾ।
ਠੀਕ ਹੈ ਜੀ। ਸੋ ਸਫਾਈ ਸਫੂਈ ਪੂਰੀ ਆ ਦੋਸਤੋ, ਲੇਵੇ ਦੀ ਸਫਾਈ ਪੂਰੀ ਆ। ਠੀਕ ਹੈ ਜੀ, ਥਣ ਲੇਵਾ ਤੁਸੀਂ ਵੇਖ ਲਓ, ਇੱਕੋ ਜਿਹਾ ਥਣ ਆ, ਇੱਕੋ ਜਿਹੀ ਵਿਰਲ। ਹਾਂਜੀ। ਲੈ। ਅੱਛਾ ਹਰਜੀਤ, ਝੋਟੀ ਵੈਸੇ ਚੰਗੀ ਹੈ ਯਾਰ, ਮੂੰਹ ਮੱਥੇ ਦੀ ਸ਼ਕੀਨੀ ਸ਼ਕੂਨੀ ਵਾਲੇ ਪਾਸੇ ਵੀ ਚੰਗੀ ਆ, ਕੱਦ ਕਾਠ ਵੀ ਚੰਗਾ, ਬਾਕੀ ਚੋਣ ਚਾਣ ਵੀ ਤੁਸੀਂ ਦੱਸਤਾ ਵੀ ਐ ਬਿਲਕੁਲ ਪੋਲੀ ਮੂੰਹ ਵਰਗੀ।
ਬਹੁਤ ਜ਼ਿਆਦਾ ਸੋਹਣੀ ਸੰਧੂ ਸਾਹਿਬ। ਹਾਂਜੀ, ਪੋਲੀ ਆ ਜੀ। ਹਾਂਜੀ, ਪੋਲੀ ਆ, ਬਾਕੀ ਸੀਲ ਸਾਊ ਬੜੀ ਹੈ, ਜਿੱਥੇ ਲੱਤਾਂ ਗੜਤੀਆਂ ਗੜਤੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਨਾ ਕਰਮ ਵਾਲੀ ਕੱਦ ਕੱਢੂਗੀ, ਜਿਹੜੇ ਮੂੰਹੋਂ ਚਾਰ ਦੰਦ ਆ ਜੀ।
ਤੇ ਆ ਚੌਕੀ ਆ, ਪੱਕੇ ਚਾਰ ਦੰਦ ਆ ਜਾਂ ਮੂੰਹੋਂ ਛੇਕ ਦੇ ਕੱਢੇ ਕੁੱਢੇ ਅਜੇ?
ਦੂਜੇ ਸੂਏ ਨੂੰ, ਹਾਂ ਚੌਕੀ ਆ ਦੂਜੇ ਨਹੀਂ ਕੱਢੇ ਆ ਛੇਕ ਦੇ।
ਛੇਕ ਦੇ ਕੱਢੇ ਆ, ਚੱਕੇ ਅੱਧ ਚੱਕੇ ਆ ਕਿ ਨਹੀਂ ਚੱਕੇ?
ਹਾਂਜੀ ਹਾਂਜੀ। ਨਹੀਂ, ਅੱਧ ਚੱਕਿਆ ਜੀ।
ਠੀਕ ਹੈ ਜੀ, ਚੌਕੀ ਆ ਫਿਰ।
ਹਾਂਜੀ ਹਾਂਜੀ।
ਤਾਂ ਦੋਸਤੋ ਚਾਰ ਦੰਦ ਆ, ਠੀਕ ਹੈ, ਛੇਕ ਦੇ ਜੇ ਦੰਦ ਚੱਕੇ ਆ ਪਰ ਬਰਾਬਰ ਨਹੀਂ ਕੀਤੇ, ਤੇ ਚਾਰ ਦੰਦ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਝੋਟੀ ਬਿਲਕੁਲ ਨਵੀਂ ਆ। ਤੇ ਹਰਜੀਤ, ਮੁੱਲ ਇਹਦਾ ਕੀ ਕਰਦੇ ਵੀਰ ਲੈਣ ਦੇਣ?
ਸੰਧੂ ਸਾਹਿਬ, ਮੁੱਲ ਇਹਦਾ 85,000 ਰੁਪਇਆ ਹਾਂ ਨਾ ਹੋਊਗੀ ਆਪਣੀ, ਥੋੜਾ ਬਹੁਤਾ ਕੋਈ ਮਾਨਤਾ ਨਹੀਂ ਹੋਊਗਾ।
85। ਠੀਕ ਹੈ ਜੀ।
ਹਾਂਜੀ
ਲਓ ਵੀ 85,000 ਦੇ ਵਿੱਚ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ। ਆਹ ਵੇਖੋ ਹਵਾਨਾ ਲੇਵਾ ਇੱਕ ਵਾਰੀ ਥੋੜਾ ਹੋਰ ਨੇੜੇ ਤੋਂ ਦਿਖਾ ਦਈਏ ਤੁਹਾਨੂੰ, ਠੀਕ ਆ। ਸੋ ਵਿਰਲਾ ਵੁਰਲਾ ਚੰਗੀਆਂ, ਥਣਾ ਥੁਣਾ ਦੀ ਸਫਾਈ ਚੰਗੀ ਆ। ਅੱਛਾ ਹਰਜੀਤ ਭਾਈ, ਅੱਗੇ ਆਪਣੇ ਕੋਲ ਜਿਹੜੇ ਆ ਦੋ ਨਗ ਵਹਿੜਾ ਆ ਗਈਆਂ ਨੇ ਆ ਜਿਹੜੀ।
ਹਾਂਜੀ। ਸੰਧੂ ਸਾਹਿਬ, ਇਹ HF ਵੈੜ ਆਪਣੇ ਕੋਲ, ਤੇ ਲਾਉਣ ਨੂੰ ਤਾਂ ਭਾਵੇਂ ਬੱਚਾ ਵੀ ਲਾ ਰਹੀਏ, ਪਰ ਜਿੱਦਣ ਆਪਾਂ ਸੰਧੂ ਸਾਹਿਬ ਇਹ ਕੰਮ ਸ਼ੁਰੂ ਕੀਤਾ ਤੇ ਆਪਾਂ ਆਪਣੇ ਮਨ ਦੇ ਵਿੱਚ ਇਹੀ ਕੀਤਾ ਕਿ ਵੀਰ ਜੀ ਬੱਚਾ ਲਾ ਕੇ ਤੇ ਟਾਈਮ ਲਾ ਕੇ ਤੇ ਐਬ ਵਾਲਾ ਡੰਗਰ ਜੇ ਤੇ ਕੋਈ ਆ ਗਿਆ ਤੇ ਦੱਸ ਕੇ ਵੇਚਾਂਗੇ।
ਅੱਛਾ ਜੀ। ਹਾਂ ਹਾਂ ਹਾਂ
ਇਹ ਨਹੀਂ ਹੈ ਵੀ ਐਬ ਵਾਲਾ ਡੰਗਰ ਆਪਣੇ ਕੋਲ ਆ ਗਿਆ ਤੇ ਉਹਨੂੰ ਆਪਾਂ ਇਦਾਂ ਹੀ ਧੱਕ ਦਾਂਗੇ, ਇਹ ਕੰਮ ਨਹੀਂ ਹੋਊਗਾ।
ਆਹਾ ਹੂੰ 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 ਨਾ ਬਿਲਕੁਲ।
ਜਿੱਦਣ ਦਾ ਆਪਣਾ 10-15 ਮਹੀਨੇ ਹੋ ਗਏ ਵਪਾਰ ਸ਼ੁਰੂ ਕੀਤੇ ਨੂੰ, ਕੰਮ ਇਹੀ ਰੱਖਿਆ ਆਪਾਂ ਕਿ ਮਤਲਬ ਜੋ ਆ ਸੱਚ ਦੱਸਣਾ।
ਹਾਂਜੀ ਹਾਂਜੀ ਬਿਲਕੁਲ।
25 ਦਿਨ ਦੀ ਸੂਈ ਆ ਜੀ, ਨਾੜੂ ਅੱਜ ਡੱਕਦੀ ਹੈ, ਝੱਲਦੀ ਆ।
ਹਾਂ
ਉਹ ਆਪਣੇ ਕੋਲ ਵੱਛੀ ਬੱਧੀ ਆ ਪਰਲੀ ਗਾਂ ਦੀ, ਠੀਕ ਹੈ ਜੀ, ਉਹ ਵੱਛੀ ਹੁਣੇ ਲਾ ਰਹੀ ਹੈ ਤੇ ਚੱਕੂਗੀ ਇਹ, ਠੀਕ ਹੈ ਜੀ।
ਹਾਂਜੀ ਹਾਂ ਹਾਂ
ਨਾੜੂ ਦੇ ਜਵਾਕ ਲਾ ਕੇ ਦੇਵਾਂਗੇ ਤੇ ਆਪਾਂ ਇਹ ਚੱਕੂਗੀ ਆਰਾਮ ਨਾਲ, ਕੋਈ ਟੈਨਸ਼ਨ ਨਹੀਂ ਹੋ ਜੀ।
ਹਾਂ
ਇਹ ਵੀ ਨਹੀਂ ਕਹਿਣ ਦੀ ਲੋੜ ਵੀ ਨਹੀਂ ਜੀ ਅਸੀਂ ਨਿੱਪਲ ਨਾ ਪਿਆਉਣੇ ਆ, ਇਹ ਥੱਲੇ ਨਹੀਂ ਲੈਂਦੀ, ਥੱਲੇ ਵੀ ਲਊਗੀ, ਪਰ ਨਹੀਂ
ਹਾਂ ਆ ਮਤਲਬ ਗੱਲ ਇਹ ਆ ਵੀ 25 ਦਿਨਾਂ ਦੀ ਸੂਈ ਹੈ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ।
ਆ ਬਿਲਕੁਲ।
ਤੇ ਦੁੱਧ ਸੰਧੂ ਸਾਹਿਬ 16 ਲੀਟਰ ਤੋਂ ਬਾਹਰ ਹੋਊਗਾ, 16 ਲੀਟਰ ਠੰਡਾ ਕਰਕੇ ਦੁੱਧ ਹੋਊ ਥੱਲੇ, ਐ ਨਾਰਮਲ ਚਵਾਈ 16 ਲੀਟਰ ਦੀ ਹੈ ਜੀ।
16 ਕਿਲੋ ਜਿਹੜਾ ਆਪਾਂ ਚਵਾ ਦਾਂਗੇ ਦੋ ਡੰਗ। ਆ ਸੂਏ ਕਿੰਨਵੇਂ ਆ ਜੀ?
ਸੂਆ ਵੀਰ ਜੀ ਯਾਰ ਕੀ ਤੀਜਾ ਇਹਦਾ।
ਤੀਜਾ।
ਹਾਂਜੀ, ਹੈ ਨਸਲ ਬਰੀਡ ਦੇ ਵਿੱਚ ਆ, ਬਾਕੀ ਕੋਈ ਵੰਗਾ ਨਹੀਂ ਪਾਉਣਾ, ਐਦਾਂ ਹੀ ਥੱਲੇ ਬਹਿਣਾ ਇਹਦੇ, ਭਾਲਾ ਪਾ ਕੇ ਥੱਲੇ ਬਹਿ ਤੇ ਹੈ ਸੋਹਣੀ ਸੁਨੱਖੀ ਆ।
ਬਾਕੀ ਹੈ ਨਸਲ ਬਰੀਡ ਚ HF। ਠੀਕ ਠੀਕ ਹੈ ਜੀ। ਲਓ ਦੋਸਤੋ ਗੋਰੇ ਰੰਗ ਦੇ ਵਿੱਚ ਆ, ਵਾਈਟ ਚਿੱਟੇ ਰੰਗ ਦੇ ਵਿੱਚ, ਠੀਕ ਆ ਜੀ।
ਹਾਂਜੀ
ਬੋਦੀ ਵਾਲੀ ਵੱਛੀ ਆ। ਬਾਕੀ ਨਸਲ ਬਰੀਡ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ ਪੈਣੀ ਕਿ ਬਹੁਤੇ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਲੈਣੀ ਆ।
ਹਾਂਜੀ।
ਨਸਲ ਬਰੀਡ ਇੱਕ ਫਾਰਮਾਂ ਦੇ ਵਿੱਚ ਆਪਾਂ ਇਹੋ ਜਿਹੀਆਂ ਵਹਿੜਾਂ ਵੇਖਦੇ ਆ, ਠੀਕ ਆ ਜੀ, ਬਹੁਤ ਖੂਬਸੂਰਤ ਕੁਆਲਿਟੀ ਆ। ਲਿਆਓ ਵੀਰ, ਨਾਲ ਦੀ ਨਾਲ ਹੀ ਇਹਨੂੰ ਬਾਹਰ ਕੱਢ ਕੇ ਦਿਖਾਈਏ। 16 ਕਿਲੋ ਇਸ ਟਾਈਮ ਜਿਹੜਾ ਇਹਦੇ ਥੱਲੇ ਦੁੱਧ ਆ, 25 ਦਿਨਾਂ ਦਾ ਸੂਆ। ਬਾਕੀ ਹਾਈਟ ਕੱਦ ਵੀ ਚੰਗੀ ਆ। ਅੱਗੇ ਨਸਲ ਬਰੀਡ ਤੇ ਕਿਸੇ ਵੀਰ ਨੇ ਕੰਮ ਕਰਨਾ ਤਾਂ HF ਦਾ ਦੋਸਤੋ ਚੰਗਾ ਸੀਮਨ ਤੁਸੀਂ ਭਰਾ ਕੇ ਕੋਈ ਚੰਗੇ ਬੱਚੇ ਵੀ ਲੈ ਸਕਦੇ ਜੇ, ਜਿਹੋ ਜਿਹਾ ਕੱਦ ਕਾਠ ਆ। ਤੇ ਹੁਣ 16 ਕਿਲੋ ਵੈਸੇ ਦੁੱਧ ਆ 25 ਦਿਨਾਂ ਤੇ, ਠੀਕ ਆ ਜੀ। ਅੱਗੇ ਕੋਈ ਚੰਗੀ ਸੇਵਾ ਕਰ ਲੂਗਾ ਵੀਰ, ਦੁੱਧ ਵਧਾਉਣਾ, ਚੰਗੀ ਸੇਵਾ ਨੇ, ਚੰਗਾ ਦੁੱਧ ਲੈ ਸਕਦੇ ਜੇ ਤੁਸੀਂ ਕੋਈ ਚੰਗੀ ਸੇਵਾ ਕਰਕੇ, ਠੀਕ ਹੈ ਜੀ। ਬਾਕੀ ਕੱਦ ਉੱਚਾ, ਵੱਡੇ ਕੱਦ ਦੇ ਵਿੱਚ ਆ, ਮਜ਼ਬੂਤ ਆ ਬਿਲਕੁਲ, ਤੇ ਉੱਤੋਂ ਬਿਲਕੁਲ ਪੂਰੀ ਫਲੈਟ ਆ, ਠੀਕ ਹੈ ਜੀ। ਰੀੜ੍ਹ ਦੀ ਹੱਡੀ ਤੋਂ ਦੇਖ ਲਈਏ ਪੂਰੀ ਫਲੈਟ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਨਸਲ ਬਰੀਡ HF ਦੇ ਵਿੱਚ। ਥਣ ਥੁਣ ਪੂਰਾ ਲੰਬਾ, ਹੱਥੀਂ ਚਵਾਈ ਵਾਲਾ ਥਣ, ਠੀਕ ਆ। ਹਰਜੀਤ, ਬਾਕੀ ਮਿਲਣ ਮਿਲਾਉਣ ਤੇ ਚਾਹੇ ਵੈਸੇ ਬਿਲਕੁਲ ਠੰਡੀ ਧੀਰੀ।
ਐ ਠੰਡੀ ਧੀਰੀ ਸੰਧੂ ਸਾਹਿਬ। ਬਾਕੀ ਇੱਕ ਹੋਰ ਆ ਵੀ ਚੋਣ ਇੱਕ ਨੰਬਰ ਆ।
ਆਹ।
ਇੱਕ ਤੇ ਪੋਲੀ ਆ, ਦੂਜੀ ਗੱਲ ਆ ਕੋਈ ਕਿਸੇ ਬੰਨੇ ਭੂਰ ਛੱਟਾ ਨਹੀਂ ਆ। ਧਾਰ ਨਾਲ ਧਾਰ ਐ ਬਰਾਬਰ ਆਉਂਦੀ ਆ।
ਠੀਕ ਆ।
ਜੇ ਬਖਾਲੇ ਵੱਲੋਂ ਆਖੀਏ ਤੇ 18 ਲੁੱਟ ਪਾਉਂਦੀ ਏ, ਕਿਉਂਕਿ ਝੱਗ ਝੁੱਗ ਪਾ ਕੇ 18 ਤੋਂ ਕੰਮ ਲੰਘ ਜਾਂਦਾ।
ਆ ਠੰਡਾ ਕਰਕੇ 16 ਜਿਹੜਾ।
ਹਾਂਜੀ, ਠੰਡਾ ਕਰਕੇ 16 ਜੀ।
ਤੇ ਮੁੱਲ ਵਾਲੀ ਕੀ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਜੇ ਇਹਦੇ ਬੱਚਾ ਹੁੰਦਾ ਫਿਰ 70 ਬਾਹਰ ਹੀ, ਤੇ ਆਪਾਂ ਵੀ ਚਲੋ ਭਾਅ ਨਾਲ ਲਈ ਆ, ਤੇ ਇਹ ਆਪਣਾ ਕੀ ਕਹਿੰਦੇ ਆ 48,000 ਦੀ ਹੈ।
ਹਾਂ। 48 ਦੀ।
ਹਾਂਜੀ।
ਲਓ ਵੀ 48,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਹੋਰ ਆਪਾਂ ਤਸੱਲੀ ਕਰਵਾ ਦਿੰਦੇ ਹਾਂ, ਥੋੜਾ ਨੇੜੇ ਤੋਂ ਆ ਦੇਖੋ, ਠੀਕ ਆ। ਸੋ ਆਹ ਥਣ ਦੀ ਆ, ਲੇਵੇ ਦੀ ਬਣਤਰ, ਠੀਕ ਆ ਜੀ। ਵੇਣ ਵੂਣ ਕਾਫੀ ਮੋਟੀਆਂ ਦੋਵੇਂ ਪਾਸੇ ਉਸੇ ਤਰ੍ਹਾਂ ਹੀ। ਵਿਰਲਾ ਵੁਰਲਾ ਬਿਲਕੁਲ ਤੁਸੀਂ ਆ ਵੇਖ ਲਓ। ਬਾਕੀ ਚੋਣ ਚਾਣ ਵੀ ਚੰਗੀ ਆ, ਕੋਈ ਭੋਰ ਨਹੀਂ, ਕੋਈ ਫੁਹਾਰ ਨਹੀਂ।
ਸੰਧੂ ਸਾਹਿਬ ਮਤਲਬ ਐ ਪੂਰੀ ਝੱਗ ਬਣਾਉਂਦੀ ਆ 2-2.5 ਕਿਲੋ ਦੀ, ਇਹ ਨਹੀਂ ਕਿ ਨਾਰਮਲ ਜਾਂ ਭੂਰ ਮਾਰੂਗੀ ਜਾਂ ਕਿੱਦਾਂ ਵੀ ਆ, ਐ ਮੋਟੀ ਧਾਰ ਆਊਗੀ।
ਠੀਕ ਹੈ ਜੀ। ਲਓ ਜੀ, ਠੀਕ ਆ। ਅੱਛਾ ਹਰਜੀਤ, ਅੱਗੇ ਆਪਣੇ ਕੋਲ ਜਿਹੜੀ ਸੈਕਿੰਡ ਲਾਸਟ ਵਿੱਚ ਆ ਗਈ ਹੈ ਵੈੜ ਜਰਸੀ।
ਸੰਧੂ ਸਾਹਿਬ ਜਰਸੀ ਆ ਗਈ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਰਿਕਾਰਡ ਡਿਟੇਲ?
ਇਹਦਾ ਸੂਆ ਸੰਧੂ ਸਾਹਿਬ ਤੀਜਾ ਵਾ।
ਆ।
ਠੀਕ ਹੈ ਜੀ। ਤੇ ਬਿਨ ਬੱਚੇ ਤੋਂ ਆ, 2 ਮਹੀਨਿਆਂ ਦੀ ਸੂਈ ਹੈ ਜੀ।
2 ਮਹੀਨਿਆਂ ਦੀ।
ਹਾਂਜੀ, 2 ਮਹੀਨਿਆਂ ਦੀ ਸੂਈ ਹੈ।
ਅੱਛਾ, 2 ਮਹੀਨਿਆਂ ਦੀ ਸੂਈ ਹਰਜੀਤ, ਦੁੱਧ ਕਿੰਨਾ ਜੇ ਥੱਲੇ?
ਦੁੱਧ ਸੰਧੂ ਸਾਹਿਬ 11 ਲੀਟਰ, ਆਪਾਂ 10 ਲੀਟਰ ਕਵਾਂਗੇ।
10।
ਦੁੱਧ 11 ਹੀ ਆ।
ਹਾਂ।
ਤੇ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਜਾਂ ਇੱਥੇ ਆ ਕੇ ਸੌਦਾ ਕਰਦਾ ਵਾ, 10 ਲੀਟਰ ਦੁੱਧ ਐ ਠੰਡਾ ਕਰਕੇ ਆਰਾਮ ਨਾਲ।
ਆ ਕੋਈ ਪਾਈਆ ਖੰਡ ਇੱਧਰ ਉੱਧਰ ਨਹੀਂ ਵੀ 10।
10 ਹੋਊਗਾ ਸੰਧੂ ਸਾਹਿਬ ਪੂਰਾ।
ਠੀਕ ਆ। ਸੂਏ ਦੂਜੇ ਚ ਹੀ ਆ?
ਤੀਜਾ ਜੀ।
ਤੀਜਾ।
ਹਾਂਜੀ। ਤੇ ਬਾਕੀ ਸੰਧੂ ਸਾਹਿਬ ਐ ਠੰਡੀ ਧੀਰੀ ਹੈ ਵੀ ਉਹਦੇ ਵਾਂਗ।
ਹਾਂ। ਲਓ ਵੀ।
ਭਾਵੇਂ ਇਦਾਂ ਬਹਿ ਜਾਓ, ਭਾਵੇਂ ਜਿੱਦਾਂ ਮਰਜ਼ੀ, ਕੋਈ ਉਹਨੂੰ ਟੈਨਸ਼ਨ ਨਹੀਂ ਆ। ਤੇ 6-0 ਤਾਂ ਸੰਧੂ ਸਾਹਿਬ ਫੈਂਡ ਹੋਵੇ ਦੀ।
ਹਾਂ, ਇੱਥੇ ਭਾਊ ਨੋਕ ਸਿੰਘ ਹੁੰਦਾ ਨੇ ਕਮਾਲ ਕਰਨੀ ਸੀ ਇਹ।
ਹੈਂ?
ਆ
ਹਾਂ, ਠੀਕ ਆ। ਆ ਲਓ, ਠੀਕ ਆ ਜੀ। ਬਾਕੀ ਫੈਟ ਵੀ ਚੰਗੀ ਖਾਸੀ ਆ ਦੋਸਤੋ, 6-0 ਵੀਰਾਂ ਦਾ ਫੈਟ ਆ। 11 ਕਿਲੋ ਪਰ 10 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰੇ। ਤੀਜਾ ਸੂਆ ਤੇ 2 ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ, ਇਹਨੂੰ ਸੰਧੂ ਸਾਹਿਬ 10 ਦਿਨ ਹੋ ਗਏ ਟੀਕਾ ਲੱਗੇ ਨੂੰ।
ਲਿਆਓ ਜੀ ਕੱਢ ਕੇ ਬਾਹਰ ਦਿਖਾਈਏ। ਅੱਛਾ ਜੀ।
ਮੈਂਸ਼ਨ ਕਰ ਦਈਏ ਕਿਉਂਕਿ ਕੋਈ ਵੀਰ ਭਰਾ ਕੋਈ ਜਿਹੜਾ ਖੜਦਾ ਵਾ ਇੱਕ ਨਹੀਂ, ਆਪਣੀ ਤਸੱਲੀ ਕਰਾ ਕੇ, ਹੈਗਾ ਆਪਣੇ ਵੱਲੋਂ ਖਾਲੀ ਏ, ਆਪਣੀ ਤਸੱਲੀ ਕਰਾ ਕੇ ਚੈੱਕ ਕਰਵਾ ਕੇ ਫਿਰ ਗਾਂਹ ਕੋਈ ਆਪਣਾ ਚੱਲ ਸਕਦਾ ਵਾ।
ਹਾਂ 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 ਹਾਂ, ਬਿਲਕੁਲ ਜੀ ਬਿਲਕੁਲ।
ਕਈ ਵੇਲੇ ਬੰਦਾ ਨਹੀਂ ਡੰਗਰੀ ਹੀਟ ਚ ਆਉਂਦਾ ਤੇ ਸੋਚਦਾ ਕਿ ਇਹਨੂੰ ਗੋਲੀਆਂ ਦੇ ਦਈਏ, ਬੋਲੀ ਨਹੀਂ ਆ।
ਆ ਬਿਲਕੁਲ ਬਿਲਕੁਲ। 10 ਕੁ ਦਿਨ ਹੋ ਗਏ ਆ ਨਵੀਂ ਹੋਈ ਨੂੰ।
10 ਦਿਨ ਹੋਏ ਆਏ ਹੋਈ ਨੂੰ।
ਹਾਂ। ਲਓ ਵੀ ਦੋਸਤੋ, AI ਹੋਈ ਨੂੰ 10 ਕੁ ਦਿਨ ਹੋਏ ਆ। ਇੱਕ ਵੇਰਵਾ ਪਾ ਦਿੱਤਾ, ਅੱਗੇ ਨਿਕਲ ਆਉਂਦੀ ਹੈ ਕਿਸੇ ਵੀਰ ਦੀ, ਚਲੋ ਕਿਸਮਤ ਆ, ਵੇਰਵਾ ਪਾਉਣਾ ਜ਼ਰੂਰੀ ਆ ਜਦੋਂ AI ਹੋਈ ਹੋਵੇ। 10 ਕਿਲੋ ਦੁੱਧ, 2 ਮਹੀਨਿਆਂ ਦਾ ਸੂਆ। ਲਓ ਦੋਸਤੋ, ਵੈੜ ਜਰਸੀ ਬਰੀਡ ਦੇ ਵਿੱਚ ਆ, ਠੀਕ ਆ ਜੀ। ਤੇ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਹੈ। ਤੇ ਹਰਜੀਤ, ਮੁੱਲ ਵਾਲੀ ਕੀ ਇਹਦਾ ਕਰਦੇ ਵੀਰ?
ਸੰਧੂ ਸਾਹਿਬ ਅੱਗੇ ਵੀ ਮੁੱਲ ਜਾਇਜ਼ ਹੀ ਪਾਏ, ਵੀਰ ਭਰਾ ਨਾਰਾਜ਼ ਹੋ ਕੇ ਗਿਆ ਕਈ, ਤੇ ਨੇਰੀ ਆ ਗਿਆ 32 36 ਦੀਆਂ ਪਾਈਆਂ ਤੇ ਐਤਕੀ 33,000 ਰੁਪਈਆ ਦਾ ਵੀ।
ਆ 33।
ਹਾਂਜੀ,
ਲੈ ਵੀ, ਹਾਂ ਨਾ ਜਿਹੜੀ ਗੱਲਬਾਤ ਆ, 33,000।
ਹਾਂ ਨਾ ਹੀ ਵਾਲੇ ਕਰਾਂਗੇ ਮਾਨਤਾਨ ਕੇ ਵੀਰ ਭਰਾ ਆਏ ਗਿਆ ਇਹਦਾ।
ਲਓ ਤਾਂ ਦੋਸਤੋ 33,000 ਆ, ਕੋਈ 10 11 10 11 ਕਿਲੋ ਹੁਣ ਦੁੱਧ ਤੇ ਚੱਲਣ ਡਈ ਆ, ਤੇ ਜ਼ਰੂਰ ਹੱਥ ਪਾ ਲਿਓ। ਬਾਕੀ ਚੋਣ ਚਾਣ ਸਾਰੇ ਪਸ਼ੂ, ਜਿਹੜਾ ਕਿ ਕੋਈ ਡਿਫੈਕਟ ਹੋਇਆ ਤੇ ਵਿੱਚ ਦੱਸ ਦੇਣਾ ਸੀ ਵੀਰ ਨੇ, ਸਾਫ ਸੁਥਰੇ ਚੋਣ ਚਾਣਾ, ਠੀਕ ਆ।
ਹਾਂਜੀ
ਇੱਕ ਨੀਲੀ ਦਾ ਕੱਟਾ ਤੁਹਾਨੂੰ ਦਿਖਾਉਣਾ, ਬਹੁਤ ਵੀਰ ਫੋਨ ਕਾਲਾਂ ਕਰਦੇ ਆ ਵੀ ਕੱਟਾ ਨੀਲੀ ਦਾ ਚਾਹੀਦਾ, ਤੇ ਨੀਲੀ ਦਾ ਕੱਟਾ ਵੀਰ ਕੋਈ ਹੱਥ ਪਾ ਸਕਦਾ। ਕੱਟਾ ਤੁਹਾਨੂੰ ਦਿਖਾ ਦਈਏ। ਆ ਲਿਆਓ ਮਾੜਾ ਕਰੀਏ ਫੇਸ ਇੱਧਰ ਨੂੰ।
ਸੰਧੂ ਸਾਹਿਬ ਨੀਲੀ ਦਾ ਕੱਟਾ, ਨੀਲੀ ਦੀਆਂ ਬਰੀਕੀਆਂ ਬੜੀਆਂ।
ਆ ਲਓ ਜੀ, ਲੈ ਵੀ ਡਿੰਗਾ ਕੱਟ ਹੈ।
ਆਹ ਵੇਖੋ ਜੀ ਫੇਸ ਕੁਆਲਿਟੀ, ਸਿੰਗੀ ਸਿੰਗੀ ਵੇਖੋ ਤੇ ਡਿੰਗਾ ਕਾਟਿਆ ਤੇ ਆ ਬਰੀਕ ਕਾਟਿਆ।
ਲਓ ਜੀ, ਬਿਲਕੁਲ ਬਰੀਕ ਕੱਟ ਆ ਦੋਸਤੋ, ਡਿੰਗਾ ਚੀਰ ਆਉਂਦਾ ਬਿਲਕੁਲ ਨਾਸਾਂ ਨੂੰ ਸਿੱਧਾ, ਤੇ ਸਿੰਗ ਸੁੰਗ ਦੀ ਗੁਲਾਈ ਇੱਥੋਂ ਕਰ ਲਈਏ।
ਹਾਂਜੀ
ਤੇ ਕਿੰਨੀ ਕੁ ਉਮਰ ਦੀ ਆ?
ਸੰਧੂ ਸਾਹਿਬ 13 14 ਮਹੀਨੇ ਦਾ, 13 ਕੁ ਮਹੀਨੇ ਦਾ ਲਾਓ ਤੁਸੀਂ। ਸੇਵਾ ਸੁਵਾ ਥੋੜੀ ਘੱਟ ਹੋਈ ਇਹਨੇ, ਚਲੋ ਹੁਣ ਬਣਨਾ ਚਾਹੀਦਾ ਹੁਣ ਪੂਰਾ।
13 ਮਹੀਨੇ।
ਤੇ ਇਹਨਾਂ ਕੇ ਕਰਮਾਂ ਵਾਲਾ ਜੇ ਚਲ ਗਿਆ ਕਿਸੇ ਟਿਕਾਣੇ ਤੇ ਸੇਵਾ ਸੁਵਾ ਚੰਗੀ ਹੋ ਗਈ ਤੇ ਇਹ ਕੱਦ ਕਾਠ ਵਧੀਆ ਕਰ ਜੂ, ਬਾਕੀ ਚੀਜ਼ ਬਰੀਡ ਵੱਖਰੀ ਹੈ।
ਠੀਕ ਹੈ ਜੀ। ਲਿਆਓ ਬਾਹਰ ਕੱਢ ਲਿਓ ਇੱਧਰ, ਦਿਖਾ ਦਈਏ ਚੰਗੀ ਤਰ੍ਹਾਂ। ਹਾਂ, ਇੱਥੇ ਰੋਕ ਲਿਆ ਹੈ, ਇੱਥੇ ਰੋਕ ਲਿਆ, ਇੱਥੇ ਅੱਗੇ ਕਰ ਲਓ। ਅੱਛਾ ਹਰਜੀਤ, 12 13 ਕੁ ਮਹੀਨੇ ਉਮਰ।
ਹਾਂਜੀ 12 13 ਮਹੀਨੇ ਉਮਰ ਆ,
ਲਓ ਜੀ, 12 13 ਮੰਥ ਦੀ ਦੋਸਤੋ ਏਜ ਆ, ਠੀਕ ਆ। ਕੱਟਾ ਨੀਲੀ ਰਾਵੀ ਦੇ ਵਿੱਚ ਆ, ਟੇਢਾ ਕੱਟ, ਅੱਖ ਬਿੱਲੀ ਮਣਕੀ ਆ, ਬਿਲਕੁਲ ਸਿੰਗ ਦੀ ਤੁਹਾਨੂੰ ਗੁਲਾਈ ਵਿਖਾਉਣੇ ਆ। ਵੇਖੋ, ਬਿਲਕੁਲ ਛੋਟਾ ਜਿਹਾ ਸਿੰਗ ਆ, ਇੱਥੋਂ ਗੁਲਾਈ ਦੇ ਵਿੱਚ ਕਰ ਲਿਆ, ਠੀਕ ਆ ਜੀ। ਤੇ ਬਿਲਕੁਲ ਛੋਟਾ ਸਿੰਗ ਬਣਾ ਕੇ ਮਾਲੀ ਕਰਕੇ।
ਬਾਕੀ ਐ ਠੰਡਾ ਧੀਰਾ ਸੰਧੂ ਸਾਹਿਬ।
ਹਾਂ ਠੀਕ ਆ। ਅਗਲੇ ਪੈਰ ਮਾਰਕਿੰਗ ਮਗਰਲੇ ਪੈਰ ਤੋਂ ਉੱਤੇ ਹੈ, ਠੀਕ ਆ।
ਹਾਂਜੀ ਮਗਲੇ ਪੈਰ ਤੋਂ ਤੇ
ਬਾਕੀ ਥੋੜਾ ਹਰਜੀਤ ਅੰਦਰ ਅੰਦਰ ਤੋਰ ਦਈਏ ਮਾੜਾ ਜਿਹਾ, ਟੈਸਟੀਕਲ ਤੋਂ ਦਿਖਾ ਦਈਏ।
ਆ ਲੈ ਆਓ ਜੀ ਹਰਜੀਤ ਬਾਈ, ਮੋੜ ਦਿਓ। ਠੀਕ ਆ। ਸੋ ਕੱਟਾ ਦੋਸਤੋ ਸਾਂਭਣ ਵਾਲਾ, ਕੋਈ 6 ਮਹੀਨੇ ਰੀਝ ਨਾਲ ਸਾਂਭ ਗਿਆ ਵੀਰ ਤੇ ਮਾਲ ਦੇ ਵਿੱਚ ਰੱਖ ਸਕਦੇ ਜੇ, ਰੇੜੀ ਵੀ ਲੱਗਣ ਨੂੰ ਬਿਲਕੁਲ ਤਿਆਰ ਹੋ ਜਾਊਗਾ 6 ਕੁ ਮਹੀਨਿਆਂ ਤੱਕ। ਬਾਕੀ ਬੱਚੇ ਸੋਹਣੇ ਆਉਣਗੇ, ਕੱਟਾ ਆਪ ਸੋਹਣਾ, ਠੀਕ ਆ ਜੀ। ਲਿਮਟਡ ਜੀ ਸਫੇਦੀ ਆ, ਮਾਰਕਿੰਗ ਤੁਸੀਂ ਵੇਖ ਕੇ ਚੈੱਕ ਕਰ ਲਈ ਆ। ਬਾਕੀ ਟੈਸਟੀਕਲਾਂ ਦਾ ਵੇਖੋ, ਨਲਾਂ ਦਾ ਵੇਖੋ, ਕਾਫੀ ਸਾਫ਼ ਆ ਲਓ। ਠੀਕ ਆ ਜੀ, ਲੰਬੇ ਟੈਸਟੀਕਲ ਅੱਜ ਹੀ ਤਕਰੀਬਨ ਕੋਈ 12 13 ਮਹੀਨਿਆਂ ਦੇ ਕੱਟੇ ਦੇ ਟੈਸਟੀਕਲ ਬਹੁਤ ਖੂਬਸੂਰਤ ਆ, ਚੰਗੇ ਲੰਬੇ ਆ।
ਬਹੁਤ ਸਾਫ਼ ਹੈ।
ਠੀਕ ਹੈ। ਅੱਛਾ ਹਰਜੀਤ, ਕੱਟੇ ਦਾ ਮੁੱਲ ਵੀਰੇ ਕੀ ਕਰਦੇ ਆ ਲੈਣ ਦੇ?
ਸੰਧੂ ਸਾਹਿਬ, ਇਹਦਾ ਮੁੱਲ 25,000 ਰੁਪਈਆ।
ਹਾਂ।
ਠੀਕ ਹੈ ਜੀ, ਬਾਕੀ ਮਾਣ ਤਾਨ ਕਰਾਂਗੇ ਵੀਰਾਂ ਭਰਾਵਾਂ ਦਾ ਖੁੱਲਾ ਹੀ।
25 ਚੋਂ?
ਹਾਂਜੀ।
ਠੀਕ ਆ ਜੀ। ਲਓ ਜੀ, 25,000 ਦੋਸਤੋ, 25 ਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ। ਅੱਛਾ ਹਰਜੀਤ, ਇਹ ਅੱਜ ਆਪਣੇ ਕੋਲ ਮਾਲ ਸੀ ਵੀਰੇ ਟੋਟਲ 6 ਨਗ ਸੀਗੇ, ਵੱਡੇ ਛੋਟੇ ਸਾਰੇ ਪਾ ਕੇ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਪੰਜ ਵੱਡੇ ਪਸ਼ੂ ਦੋਸਤੋ, ਦੁਧਾਰੂ ਪਸ਼ੂ ਜਿਹੜੇ ਤੁਹਾਨੂੰ ਪੰਜ ਦਿਖਾਤੇ ਆ, ਇੱਕ ਕੱਟਾ ਦਿਖਾਤਾ। ਦੋ ਗੱਬਣ ਮੱਝਾਂ ਨੇ, ਇੱਕ ਝੋਟੀ ਸੂਈ ਆ, ਦੋ ਵਹਿੜਾਂ ਸੂਈਆਂ ਸਵਾਈਆਂ ਨੇ। ਰੇਟ ਪੜਤਾ ਬਿਲਕੁਲ ਮੈਂਸ਼ਨ ਕਰਤਾ, ਸਾਂਝਾ ਕਰਤਾ ਸਾਰੇ ਵੀਰਾਂ ਦੇ ਨਾਲ। ਵੀਡੀਓ ਅੱਗੇ ਵੱਧ ਤੋਂ ਵੱਧ ਸਾਂਝੀ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਇਹ ਕਵਰੇਜ ਪਹੁੰਚ ਸਕੇ। ਹਰਜੀਤ, ਨੰਬਰ ਬੋਲ ਦਈਏ ਵੀਰ।
ਸੰਧੂ ਸਾਹਿਬ, ਇੱਕ ਬੇਨਤੀ ਆ, ਪਿਛਲੀ ਦੀ ਵੀਰ ਨੇ ਕਮੈਂਟ ਕੀਤਾ ਇੱਕ ਕਿ ਵਪਾਰੀਆਂ ਦੀਆਂ ਸਾਰੀਆਂ 15 16 ਲੀਟਰ ਹੀ ਦਿੰਦੀਆਂ।
ਅੱਛਾ ਜੀ। ਆ।
ਮੱਝ ਸੰਧੂ ਸਾਹਿਬ ਨੁੱਕਰੇ ਬੱਧੀ, ਆਪਣੀ ਘਰ ਦੀ ਮੱਝ ਆ।
ਹਾਂ ਹਾਂ।
ਇਹ ਵੀਰ ਭਰਾ ਨੇ ਚੋਣਾ ਆ ਕੇ, ਕਿਉਂਕਿ ਡੰਗਰ ਵੇਖ ਕੇ ਸੰਧੂ ਸਾਹਿਬ, ਡੰਗਰਾਂ 'ਚ ਰਹੇ ਆ, ਡੰਗਰ ਵੇਖ ਕੇ ਪਤਾ ਲੱਗ ਜਾਂਦਾ, ਆਈਡੀਆ ਹੋ ਜਾਂਦਾ ਕਿੰਨੇ ਕੁ ਡੰਗਰ ਦੁੱਧ ਵਾਲਾ, ਕੀ ਕਰਤੂਤ ਵਾਲਾ।
ਹੂੰ ਹੂੰ।
ਜਿਹਦਾ 12 ਦਾ 12 ਆਖੀ ਦਾ ਐਸਟੀਮੇਟ ਦੱਸ ਦੀਦਾ ਕਿ ਇੰਨਾ ਕੁ ਦਊਗੀ।
ਨਾ।
ਸੂਈ ਸਵਾਈ ਆ, ਕੋਈ ਵੀਰ ਕਹਿੰਦਾ ਕਿ ਗੱਬਣਾ ਤੁਹਾਡੀਆਂ ਦਿੰਦੀਆਂ, ਸੂਈਆਂ ਨਹੀਂ ਦਿੰਦੀਆਂ। ਉਹ ਆਪਣੀ ਮੱਝ ਗੱਬਣ ਆ ਸੰਧੂ ਸਾਹਿਬ, 19 ਲੀਟਰ ਦੁੱਧ ਛੱਜਰ ਥੱਲੇ ਹੀ ਆਵੇ, 16 ਲੀਟਰ ਤੋਂ ਬਾਹਰ ਚੱਲਦੀ ਹੈ।
ਹਾਂ।
AI ਹੋਣ ਕਰਕੇ ਵੰਡ ਘੱਟ ਕੀਤਾ।
ਹੂੰ ਹੂੰ ਹੂੰ।
16 ਲੀਟਰ ਦੇ ਆਪਣੇ ਚੱਲਣ ਡਈ ਹੈ ਵੇਲੇ।
ਆ ਦੱਸਿਆ ਸੀ ਤੁਸੀਂ।
ਘਰ ਦੀ ਬੱਧੀ, ਜੇ ਕਿਸੇ ਵੀਰ ਨੇ ਚੋਣੀ ਤੇ ਚੋ ਸਕਦਾ ਹੈ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਨਹੀਂ ਪਤਾ, ਮਾਲ ਦੇ ਵਿੱਚ ਰਹਿੰਦੇ 24 ਘੰਟੇ, ਪਤਾ ਲੱਗ ਹੀ ਜਾਂਦਾ।
ਹਾਂਜੀ, ਇੱਕ 2-4 ਕਿਲੋ ਦਾ ਜਿਹੜਾ ਵਾਧਾ ਘਾਟਾ ਉਹ ਨਹੀਂ ਆਪਣਾ ਇੰਨਾ ਪਾਲਾ ਨਿਕਲਦਾ। ਹਾਂ, ਕਿਲੋ ਖੰਡ ਦਾ ਜਿਹੜਾ ਚੱਲ ਜਾਂਦਾ ਵਾ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਹਰਜੀਤ, ਕਰ ਦਈਏ ਸਾਂਝੇ ਵੀਰ ਨੰਬਰ।
ਹਾਂਜੀ, ਨੰਬਰ ਆ ਸੰਧੂ ਸਾਹਿਬ 73475 70164 ਤੇ 81469 53927।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਜੀਤ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਇਸੇ ਤਰ੍ਹਾਂ ਤੁਸੀਂ ਕਾਲ ਕਰਕੇ ਲੈ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।